ਜਿਹੜੇ ਘਰ ਮਾਂ ਨੂੰ ਪਾਣੀ ਦਾ ਗਲਾਸ ਫੜਾਉਣ ਨੂੰ ਤਿਆਰ ਨਹੀਂ, ਪਖੰਡੀਆਂ ਨੂੰ ਏਸੀ 'ਚ ਵੀ ਪੱਖੇ ਝੱਲ ਰਹੇ ਆ, ਪਖੰਡੀਆਂ ਦੇ ਮਗਰ ਤੁਰੇ ਫਿਰਦੇ ਆ। ਮਾਂ ਜਾਨ ਨੂੰ ਰੋਂਦੀ ਪਈ ਹੈ, ਘਰ ਬਜ਼ੁਰਗ ਤਰਸਦੇ ਪਏ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਨੇ ਸਾਨੂੰ ਉਪਦੇਸ਼, ਮੈਨੂੰ ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਤਾਂ ਵਿਖਾਓ ਜਿੱਥੇ ਲਿਖਿਆ ਵੀ ਪਰਿਵਾਰ ਛੱਡ ਕੇ ਰੱਬ ਦੀ ਪ੍ਰਾਪਤੀ ਹੁੰਦੀ ਹੈ। ਹੋ ਸਕਦਾ ਮੈਂ ਨਾ ਪੜ੍ਹਿਆ ਹੋਵੇ, ਹੋ ਸਕਦਾ ਸਾਡੇ ਸਹਿਜ ਪਾਠ ਕੀਤਿਆਂ ਉਹ ਸ਼ਬਦ ਆਇਆ ਨਾ ਹੋਵੇ ਸਾਡੇ ਸਾਹਮਣੇ। ਸਤਿਗੁਰੂ ਨੇ ਤੇ ਆਖਿਆ, ਭਗਤ ਕਬੀਰ ਜੀ ਦੇ ਜਦੋਂ ਸ਼ਲੋਕ ਪੜ੍ਹਦੇ ਆ ਨਾ, ਉਹਨਾਂ ਸ਼ਲੋਕਾਂ 'ਚ ਦੋ ਸ਼ਲੋਕਾਂ ਦਾ ਪਾਠ ਤੁਸੀਂ ਕਈ ਵਾਰੀ ਕੀਤਾ ਹੋਣਾ। ਨਾਮਾ ਮਾਇਆ ਮੋਹਿਆ ਕਹੇ ਤਲੋਚਣ ਮੀਤ। ਭਗਤ ਲੋਚਨ ਜੀ ਭਗਤ ਨਾਮਦੇਵ ਜੀ ਦੇ ਘਰ ਚਲੇ ਗਏ। ਉਹਨੂੰ ਉਹਨਾਂ ਨੇ ਕੰਮ ਕਰਦਿਆਂ ਵੇਖ ਲਿਆ। ਉਹਨੂੰ ਆਂਦੇ, ਤੂੰ ਚੌਵੀ ਘੰਟੇ ਕੰਮ ਕਰੀ ਜਾਂਦਾ, ਰੱਬ ਦਾ ਨਾਮ ਕਿਹੜੇ ਵੇਲੇ ਲੈਣਾ? ਤੂੰ ਹਰ ਜਦੋਂ ਮੈਂ ਆਉਣਾ ਉਦੋਂ ਤੂੰ ਕੰਮ ਕਰ ਰਿਹਾ ਹੋਣਾ, ਤੇ ਰੱਬ ਦਾ ਨਾਮ ਕਿਹੜੇ ਵੇਲੇ ਲੈਣਾ? ਨਾਮਾ ਮਾਇਆ ਮੋਹਿਆ, ਸਾਰੇ ਬੋਲੋ ਨਾਮਾ ਮਾਇਆ। ਕੌਣ ਕਹਿੰਦਾ? ਕਹੇ ਤਲੋਚਣ ਮੀਤ, ਕਾਹੇ ਛੀਪੋ ਛਾਇਲਾ, ਰਾਮ ਨਾ ਲਾਵੋ ਚੀਤ। ਤੂੰ ਚੌਵੀ ਘੰਟੇ ਆਪਣੇ ਕਾਰੋਬਾਰ 'ਚ ਹੀ ਮਸਤ ਰਹਿਣਾ, ਰਾਮ ਵਾਲੇ ਬੰਨੇ ਰੱਬ ਵਾਲੇ ਬੰਨੇ ਤੇਰਾ ਧਿਆਨ ਕਦੋਂ ਲੱਗਦਾ? ਤੇ ਅੱਗੇ ਜਵਾਬ ਦਿੱਤਾ, ਨਾਮਾ ਕਹੈ ਤਲੋਚਣਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ। ਚਿੱਤ ਮੇਰਾ ਮਾਲਕ ਵਾਲੇ ਬੰਨੇ ਲੱਗਾ ਤੇ ਹੱਥਾਂ ਪੈਰਾਂ ਨਾਲ ਮੈਂ ਕੰਮ ਕਰਦਾ, ਮੇਰਾ ਤੇ ਨਾਮ ਜਪਣਾ ਆ ਵਾ। ਕਿਉਂ ਸਾਧ ਸੰਗਤ ਜੀ ਕਰਦੇ ਅਗਲੇ ਇਹਨਾਂ ਸ਼ਲੋਕਾਂ ਦੀ ਵਿਆਖਿਆ? ਬੋਲੋ ਪਿਆਰਿਓ, ਇਹ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਨਾ, ਕਰਦੇ ਇਹਨਾਂ ਸ਼ਲੋਕਾਂ ਦੀ ਵਿਆਖਿਆ ਅਗਲੇ ਨਹੀਂ ਕਰਦੇ। ਅਗਲਿਆਂ ਨੂੰ ਪਤਾ ਵੀ ਸਾਡੇ ਅਸੀਂ ਤੇ ਲਿਆ ਕੇ ਵਿਹਲੇ ਕਰਕੇ ਬਿਠਾਉਣਾ ਵੀ ਵਿਹਲੇ ਹੋ ਜਾਓ ਤੁਸੀਂ। ਕੋਈ ਆਂਦਾ ਰੀੜ੍ਹ ਦੀ ਹੱਡੀ ਸਿੱਧੀ ਕਰ ਲਾ, ਕੋਈ ਆਂਦਾ ਜੀ ਸਮਾਧੀ ਲਾ ਲਾ। ਲਓ ਸਮਾਧੀਆਂ ਬਾਰੇ ਵੀ ਪ੍ਰਮਾਣ ਸੁਣ ਲਓ। ਸੱਤ ਸੌ ਤੀਹ ਨੰਬਰ ਅੰਕ ਹੈ, ਮੈਂ ਅੰਕ ਨਾਲ ਤਾਂ ਦੱਸਦਾ ਵੀ ਕੋਈ ਇਹ ਨਾ ਕਵੇ ਕੋਲੋਂ ਕਹਿ ਚੱਲਿਆ। ਸੱਤ ਸੌ ਤੀਹ ਨੰਬਰ ਅੰਕ ਹੈ, ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਹੈ, ਰਾਗ ਸੂਹੀ ਹੈ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਦਾ ਅਰਥ ਹੈ ਮਿਲਾਪ। ਜੋਗ ਨਾ ਤਾੜੀ ਲਾਈਐ, ਤਾੜੀ ਕਹਿੰਦੇ ਨੇ ਸਮਾਧੀ ਲਾਉਣ ਨੂੰ। ਜਾ ਕੇ ਅਰਥ ਪੜ੍ਹ ਲਿਓ ਪ੍ਰੋਫੈਸਰ ਸਾਹਿਬ ਸਿੰਘ ਦੇ ਲਿਖੇ ਹੋਏ। ਤਾੜੀ ਦਾ ਅਰਥ ਕੀ ਹੈ ਜੀ? ਉੱਚੀ ਬੋਲੋ ਜੀ।
ਹੁਣ ਜਿਹਦੇ ਪੰਜ ਸੱਤ ਡੰਗਰ ਭੁੱਖੇ ਬੈਠੇ ਹੋਣ, ਉਹਨੂੰ ਕਹੋ ਤੂੰ ਸਮਾਧੀ ਲਾ, ਆਉਂਦਾ ਭਰਾਵਾ ਵੀਹ ਲੀਟਰ ਦੁੱਧ ਲੈ ਕੇ ਜਾਣਾ, ਨਿਆਣਿਆਂ ਦੀਆਂ ਫੀਸਾਂ ਨਹੀਂ ਤਾਰਨੀਆਂ। ਉਹ ਬੋਲੋ ਪਿਆਰਿਓ, ਮਕੈਨਿਕ ਦਾ ਦੋ ਤਿੰਨ ਗੱਡੀਆਂ ਆ ਜਾਣ, ਸਪੇਅਰ ਪਾਰਟ ਕੋਈ ਸਕੂਟਰ ਖੋਲ੍ਹਣ ਵਾਲਾ ਹੋਵੇ ਤਾਂ ਉਹਨੂੰ ਕੋਈ ਤੂੰ ਸਮਾਧੀ ਲਾ, ਉਹਨੂੰ ਉਹਨੂੰ ਸਮਝਾ। ਯਾਰ ਕਿਹੜੇ ਬੰਨੇ ਤੋਰਤਾ ਸਾਡੇ ਲੋਕਾਂ ਨੂੰ। ਕਦੀ ਕਾਰਨ ਲੱਭ ਕੇ ਵੇਖਿਆ ਵਿਦੇਸ਼ਾਂ ਨੂੰ ਤੁਹਾਡੇ ਬੱਚੇ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਕੇ ਕਿਉਂ ਭੱਜ ਰਹੇ ਨੇ? ਉੱਥੇ ਕਿਰਤ ਦੀ ਰਿਸਪੈਕਟ ਹੈ। ਇੱਥੇ ਕਿਰਤੀ ਨੂੰ ਕਿਹਾ ਜਾ ਰਿਹਾ ਸਾਰੇ ਕੰਮ ਛੱਡ ਕੇ ਸਾਡੇ ਅੱਗੇ ਆਣ ਕੇ ਬਹਿ ਜਾ। ਮੈਂ ਤੇ ਹਰ ਸਟੇਜ ਤੇ ਕਹਿਣਾ ਅਗਲੇ ਸਾਲ ਸਾਨੂੰ ਨਾ ਬੁਲਾਇਓ, ਤੁਹਾਡੇ ਚੋਂ ਕੋਈ ਵਿਅਕਤੀ ਇੱਥੇ ਗੁਰਬਾਣੀ ਦੀ ਵਿਆਖਿਆ ਕਰਕੇ ਤੁਹਾਨੂੰ ਸੁਣਾਵੇ, ਸਵਾਦ ਆ ਜਾਊ। ਅਸੀਂ ਕਹਿੰਦੇ ਬਾਣੀ ਆਪ ਪੜ੍ਹੋ, ਉਹ ਕਹਿੰਦੇ ਪਾਠ ਸਾਡੇ ਕੋਲੋਂ ਕਰਾਓ, ਤੁਹਾਡੇ ਕੋਲੋਂ ਪਾਠ ਆਪ ਹੋਣਾ ਨਹੀਂ, ਕਿਉਂਕਿ ਤੁਹਾਡੇ ਕੋਲ ਮਰਿਆਦਾ ਵਾਲਾ ਪਾਠ, ਬੋਲੋ ਜੀ, ਮਰਿਆਦਾ ਵਾਲਾ ਪਾਠ ਹੋਣਾ ਨਹੀਂ। ਅੱਛਾ, ਕਿੱਡੀ ਕਮਾਲ ਦੀ ਗੱਲ, ਕਹਿੰਦੇ ਪਹਿਲਾਂ ਰੱਬ ਅਸੀਂ ਪਾਵਾਂਗੇ ਫਿਰ ਤੁਹਾਨੂੰ ਦੇਵਾਂਗੇ, ਤੇ ਸਿੱਧਾ ਹੀ ਰੱਬ ਨਾਲ ਜੁੜ ਜਾਓ। ਹੋਏ ਵਿਚੋਲਾ ਜ਼ਰੂਰ ਪਾਉਣਾ ਤੁਸੀਂ, ਕੋਈ ਵਿਚੋਲਾ ਗੁਰੂ ਨੂੰ ਬਣਾਓ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਵਿਛੜਿਆ ਹਰ ਦਰਗਾਹ ਕਾ ਵਸੀਠ। ਬਾਣੀ ਪੜੋ ਆਪਣੇ ਘਰਾਂ ਵਿੱਚ, ਸਵੇਰੇ ਦਿਨ ਦੀ ਸ਼ੁਰੂਆਤ ਸਤਿਗੁਰ ਦੀ ਬਾਣੀ ਤੋਂ ਕਰੋ। ਘਰਾਂ 'ਚ ਲਾ ਲਈਆਂ ਫੋਟੋਆਂ ਦੇਹ ਧਾਰੀਆਂ ਦੀਆਂ, ਕਈ ਤਾਂ ਇਹਨਾਂ ਨੇ ਹਨੇਰ ਸਾਈਂ ਦਾ ਕੋਠੇ ਕੋਠੇ ਜਿੱਡੀਆਂ ਫੋਟੋਆਂ ਲਾਈਆਂ ਦੇਹ ਧਾਰੀ ਬਾਬਿਆਂ ਦੀਆਂ। ਸਵੇਰੇ ਉੱਠ ਕੇ ਅਗਰਬੱਤੀਆਂ ਲਾਉਂਦੇ ਬਾਬਿਆਂ ਦੀਆਂ ਫੋਟੋਆਂ ਨੂੰ, ਇੱਦਾਂ ਧੂਪ ਦਿਖਾਉਂਦੇ ਆ। ਦੱਸੋ ਜੀ ਉਹਨਾਂ ਨੂੰ ਗੁਰਮਤਿ ਕਿੱਥੋਂ ਸਮਝ ਆ ਜਾਊ ਜੀ, ਜਿਹੜੇ ਸਰੀਰਾਂ ਦੀ ਪੂਜਾ ਪਏ ਕਰਦੇ ਨੇ। ਆਪਣੇ ਮਗਰ ਤੋਰ ਛੱਡਿਆ ਉਹਨਾਂ ਨੂੰ ਵੀ ਆ ਜਾਓ ਜੀ ਆ ਜਾਓ। ਇਹੋ ਜਿਹੇ ਬੰਦਿਆਂ ਨੂੰ ਫਿਰ ਗੁਰਮਤਿ ਪਸੰਦ ਨਹੀਂ ਆਉਂਦੀ, ਚੰਗੀ ਨਹੀਂ ਲੱਗਦੀ। ਤੋ ਮੈਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਆਪਣੀਆਂ ਮਾਵਾਂ ਅੱਗੇ, ਮੇਰੀਓ ਭੈਣੋ, ਗੁਰਬਾਣੀ ਆਪ ਪੜ੍ਹੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਸਾਚੇ ਸਾਹਿਬਾ ਕਿਆ ਨਹੀਂ ਘਰ ਤਾਂ ਤੇਰਾ ਜਿਸ ਦੇ ਕਿ ਗੁਰੂ ਕੋਲੋਂ ਸਾਡਾ ਘਰ ਪੂਰਾ ਨਹੀਂ ਹੁੰਦਾ। ਸਭ ਕੁਝ ਮਿਲਦਾ ਇੱਥੋਂ, ਸਭ ਕੁਝ ਮਿਲਦਾ ਇੱਥੋਂ, ਸਬਰ ਮਿਲਦਾ, ਸੰਤੋਖ ਮਿਲਦਾ, ਹਰ ਇੱਕ ਚੀਜ਼ ਇੱਥੋਂ ਮਿਲਦੀ। ਪੱਲਾ ਅੱਡਣਾ ਤੇ ਗੁਰੂ ਅੱਗੇ ਅੱਡੋ, ਇੱਦਾਂ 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 ਅੱਡੋ। ਸੋਲਾਂ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਆਪਾਂ ਰੋਜ਼। ਗੁਰੂ ਗ੍ਰੰਥ ਸਾਹਿਬ ਜੀ ਦੇ ਤੇਰਾਂ ਨੰਬਰ ਅੰਕ ਤੇ ਸ਼ਬਦ ਹੈ। ਕਿੰਨੇ ਅੰਕ ਤੇ ਜੀ? ਤੇਰਾਂ ਨੰਬਰ ਅੰਕ ਤੇ। ਰਾਗ ਗੌੜੀ, ਰਾਗ ਗੌੜੀ, ਪੂਰਬੀ ਮਹਿਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਮਿਲ ਸਾਧੂ।
ਮਿਲ ਸਾਧੂ ਖੰਡਰ ਖੰਡਾਹੇ। ਜਿਵੇਂ ਕਿਸੇ ਪਿੰਡ ਦੇ ਬਾਹਰ ਗੰਦਗੀ ਪਈ ਹੋਵੇ ਤੇ ਬਾਹਰੋਂ ਆਇਆ ਬੰਦਾ ਆਉਂਦਿਆਂ ਕਹਿ ਦਿੰਦਾ, ਯਾਰ ਇਹ ਪਿੰਡ 'ਚ ਕਿੱਦਾਂ ਦੇ ਲੋਕ ਵਸਦੇ ਆ, ਪਿੰਡ ਸਾਫ਼ ਸੁਥਰਾ ਨਹੀਂ ਹੈਗਾ। ਉਹ ਅਜੇ ਗੰਦ ਕਿਸੇ ਹੋਰ ਨੇ ਪਾਇਆ ਹੁੰਦਾ ਤੇ ਸਾਰੇ ਪਿੰਡ ਨੂੰ ਚਾਰ ਗੱਲਾਂ ਸੁਣਾ ਕੇ ਗਾਂਹ ਜਾਂਦਾ। ਇੱਦਾਂ ਹੁੰਦਾ ਨਾ, ਜਿਨ੍ਹਾਂ ਦੇ ਘਰ ਰਿਸ਼ਤੇਦਾਰ ਆਇਆ ਹੁੰਦਾ ਉਹਨਾਂ ਦਾ ਘਰ ਪਿੰਡ ਦੇ ਵਿੱਚ ਹੁੰਦਾ, ਉਹਨਾਂ ਵਿਚਾਰਿਆਂ ਤੇ ਮੱਝ ਵੀ ਕੋਈ ਨਹੀਂ ਹੁੰਦੀ। ਰੂੜੀ ਕਿਸੇ ਹੋਰ ਦੀ, ਖਿਲਾਰੀ ਕਿਸੇ ਹੋਰ ਨੇ, ਨਾਲੀ ਕਿਸੇ ਹੋਰ ਦੀ। ਉਹ ਗੰਦਗੀ ਵੇਖ ਕੇ ਕਈ ਵਾਰੀ ਜਾਣ ਲੱਗਿਆ ਕਹਿ ਜਾਂਦਾ, ਯਾਰ ਤੁਹਾਡੇ ਪਿੰਡ 'ਚ ਸਫਾਈ ਹੈ ਨਹੀਂ, ਕਹਿ ਜਾਂਦਾ ਕਈ ਵਾਰੀ, ਸਾਫ਼ ਸੁਥਰਾ ਨਹੀਂ ਹੈਗਾ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ ਸਰੀਰ ਨੂੰ ਪਿੰਡ ਆਖਿਆ, ਨਗਰ ਆਖਿਆ। ਇਹ ਕਾਹਦੇ ਨਾਲ ਭਰਿਆ? ਕਾਮ, ਕ੍ਰੋਧ, ਨਗਰ। ਸਾਰੇ ਬੋਲੋ ਜੀ, ਇਹ ਤੇ ਉਹ ਬਾਣੀ ਜਿਹੜੀ ਰੋਜ਼ ਪੜ੍ਹਦੇ ਹਾਂ ਆਪਾਂ ਸੌਣ ਲੱਗੇ ਹਾਂ। ਕਾਮ, ਨਗਰ ਬਹੁ ਭਰਿਆ, ਇਹ ਭਰਿਆ ਪਿਆ। ਮਹਾਰਾਜ ਕੀ ਕਰੀਏ? ਕਹਿੰਦੇ ਮਿਲ ਸਾਧੂ। ਬੋਲੋ ਸਾਰੇ, ਮਿਲ। ਕੌਣ ਆ ਸਾਧੂ ਇੱਥੇ ਜੀ? ਹੁਣ ਬੈਠੇ ਕਿਤੇ ਨਾਂ ਨਾ ਲੈ ਦਿਓ ਆਪਣੇ ਆਪਣੇ ਬਾਬੇ ਦਾ। ਇਹ ਕੌਣ ਸਾਧੂ ਆ ਜੀ ਜਿਹਦੀ ਗੱਲ ਗੁਰੂ ਰਾਮਦਾਸ ਜੀ ਕਰ ਰਹੇ? ਬੋਲੋ ਪਿਆਰਿਓ, ਖੁੱਲ ਕੇ ਕਹੋ ਨਾ ਇੱਕ ਵਾਰੀ, ਕਿ ਡਰ ਆਉਂਦਾ। ਇੱਕ ਵਾਰੀ ਖੁੱਲ ਕੇ ਕਹੋ, ਕੌਣ ਆ ਸਾਧੂ ਇੱਥੇ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੇਰਾ ਗੁਰੂ ਸਾਧੂ। ਕਿਉਂਕਿ ਗੁਰੂ ਰਾਮਦਾਸ ਵੇਲੇ, ਮਹਾਰਾਜ ਵੇਲੇ ਕਿਹੜਾ ਸਾਧੂ ਹੋਏਗਾ ਜਿਹਦੇ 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 ਕੋਲ ਸਾਨੂੰ ਤੋਰਨਗੇ ਭਲਾ? ਉਹ ਤੇ ਉਦੋਂ ਗੁਰੂ ਰਾਮਦਾਸ ਜੀ ਆਪ ਬੈਠੇ, ਉਹ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਅੱਛਾ, ਉਹ ਤੇ ਸਾਨੂੰ ਬਾਣੀ ਨਾਲ ਜੋੜ ਰਹੇ ਆ, ਉਹ ਕਿਉਂ ਕਿਸੇ ਪਖੰਡੀ ਕੋਲ ਭੇਜਣਗੇ ਸਾਨੂੰ ਬਈ? ਉਹ ਤਾਂ ਉਹ ਗੁਰੂ ਅਮਰਦਾਸ ਜੀ ਕੋਲੋਂ ਉਹੀ ਤੇ ਸਿੱਖਿਆ ਲਈ ਉਹਨਾਂ ਨੇ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਬਾਣੀ ਗਾਉਣ ਦੀ ਪ੍ਰੇਰਣਾ ਦੇਣ ਵਾਲੇ ਗੁਰੂ ਸਾਨੂੰ ਕਿਸੇ ਪਖੰਡੀ ਸਾਧੂ ਕੋਲ ਭੇਜਣਗੇ? ਤੇ ਅੱਜ ਵੇਖੋ ਕਿੱਦਾਂ ਸਾਧੂਆਂ ਤੇ ਫੁੱਲ ਸੁੱਟੇ ਜਾ ਰਹੇ ਆ। ਕਿਉਂ ਜੀ? ਗੁਲਾਬ ਦੇ ਫੁੱਲ। ਜਦੋਂ ਉਹਨਾਂ ਦੇ ਫੁੱਲਾਂ ਦੀ ਵਰਖਾ ਹੁੰਦੀ ਹੈ ਨਾ, ਰੇਹੜੀ ਵਾਲੇ ਦਾ ਵੀ ਜੀਅ ਕਰਦਾ, ਰੱਬਾ ਕਿਹੜੀ ਜੂਨ ਚ ਪਾਤਾ ਈ ਮੈਨੂੰ, ਮੈਨੂੰ ਵੀ ਕਿਤੇ ਇੱਦਾਂ ਦੀ ਜੂਨ ਚ ਭੇਜਦਾ, ਮੇਰੇ ਤੇ ਵੀ ਫੁੱਲ ਸੁੱਟਦੇ ਲੋਕ। ਬੋਲੋ ਪਿਆਰਿਓ, ਹਾਂਜੀ, ਕਿੱਦਾਂ ਫੁੱਲ ਸੁੱਟਦੇ ਆ, ਕਿੱਦਾਂ ਛਿੜਕਾਅ ਕਰਦੇ ਆ, ਕਿੱਦਾਂ ਮੈਟ ਵਿਛਾਉਂਦੇ ਉਹਨਾਂ ਦੇ ਥੱਲੇ। ਜਿਹੜਾ ਪਿਓ ਕੰਮ ਕਰਦਾ ਨਾ, ਉਹਨੂੰ ਪਾਣੀ ਵੀ ਨਹੀਂ ਫੜਾਉਣ ਨੂੰ ਤਿਆਰ ਕਈ ਵਾਰੀ। ਜਿਹੜਾ ਬਾਪੂ ਕੰਮ ਕਰਦਾ, ਜਿਹੜਾ ਮਿਹਨਤ ਕਰਦਾ ਨਾ, ਉਹਦੀ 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 ਰਿਸਪੈਕਟ ਨਹੀਂ ਕਰਦੇ। ਜਿਸ ਦਿਨ ਸਾਡਾ ਸਮਾਜ ਕਿਰਤੀਆਂ ਦੀ ਰਿਸਪੈਕਟ ਕਰਨ ਲੱਗ ਪਿਆ ਤੇ ਵਿਹਲੜਾਂ ਨੂੰ ਇਗਨੋਰ ਕਰਨ ਲੱਗ ਪਿਆ, ਸਾਡਾ ਸਮਾਜ ਤਰੱਕੀਆਂ ਵਾਲੇ ਬੰਨੇ ਤੁਰ ਪਵੇਗਾ।
ਤਰੱਕੀਆਂ ਵਾਲੇ ਬੰਨੇ। ਕਾਮਯਾਬੀ ਤੁਹਾਡੇ ਕਦਮ ਚੁੰਮੇਗੀ, ਕਾਮਯਾਬੀ ਤੁਹਾਡੇ ਕਦਮ ਚੁੰਮੇਗੀ ਜਦੋਂ ਇੱਦਾਂ ਹੋ ਗਿਆ। ਪਰ ਅਜੇ ਉਲਟਾ ਕੰਮ ਹੈ। ਅਜੇ ਜੇ ਸਾਡੇ ਵਰਗਾ ਕੋਈ ਇੱਕ ਅੱਧਾ ਪ੍ਰਚਾਰਕ ਬੋਲਦਾ ਵੀ ਆ ਨਾ, ਉਹ ਸਾਡੇ ਨਾਲ ਤੁਰਨ ਦੀ ਬਜਾਏ ਉਲਟਾ ਪਤਾ ਕਹਿੰਦੇ ਇਹ ਤੇ ਨਿੰਦਿਆ ਕਰਦੇ ਮਹਾਂਪੁਰਖਾਂ ਦੀ, ਇਹਨਾਂ ਨੂੰ ਤੇ ਕੀੜੇ ਪੈਣੇ ਆ। ਮੈਂ ਕਿਹਾ ਜੇ ਪੈਣਗੇ ਤੁਹਾਡੇ ਕੋਲੋਂ ਨਹੀਂ ਕਢਾਉਂਦੇ ਅਸੀਂ। ਪੱਚੀ ਸਾਲ ਹੋ ਗਏ ਅਜੇ ਤੇ ਪਏ ਨਹੀਂ। ਹਾਂਜੀ, ਇੰਨਾ ਨਹੀਂ ਆਪਣੇ ਪਿਓ ਤੇ ਯਕੀਨ ਮੈਨੂੰ, ਜਿਹਦੀ ਮੈਂ ਰੋਜ਼ ਗੱਲ ਕਰਦਾ, ਇਹਨਾਂ ਦੇ ਸਰਾਪ ਤੋਂ ਡਰ ਜਾਵਾਂਗੇ ਅਸੀਂ? ਯਾਰ ਹੱਦ ਹੋ ਗਈ ਹੈ। ਇੰਨਾ ਡਰ ਪਾਇਆ, ਇੰਨਾ ਡਰ ਪਾਇਆ, ਦਵਾਈ ਰੱਬ ਦੀ। ਡਰ ਚੋਂ ਨਿਕਲੋ ਆਪਣੇ, ਡਰੋ। ਕਿਰਤੀ ਦੀ ਦਿਹਾੜੀ ਮਾਰਨ ਲੱਗਿਆ ਡਰੋ ਯਾਰ। ਦਿਹਾੜੀਦਾਰ ਦਾ ਤੁਸੀਂ ਹੱਕ ਮਾਰੀ ਜਾਂਦੇ, ਉਦੋਂ ਡਰ ਨਹੀਂ ਆਉਂਦਾ ਤੁਹਾਨੂੰ? ਉਦੋਂ ਮਨ ਵਿੱਚ ਕੋਈ ਖੌਫ ਨਹੀਂ ਆਉਂਦਾ ਵੀ ਯਾਰ ਇਹਦਾ ਮੈਂ ਹੱਕ ਮਾਰੀ ਜਾਂਦਾ, ਇਹਦੇ ਨਾਲ ਮੈਂ ਧੋਖਾ ਕਰੀ ਜਾਂਦਾ ਯਾਰ, ਇਹਦੇ ਨਾਲ ਮੈਂ ਬੇਈਮਾਨੀ ਕਰੀ ਜਾਂਦਾ ਯਾਰ। ਉਦੋਂ ਮਾਸਾ ਡਰ ਨਹੀਂ ਆਇਆ ਜਦੋਂ ਵਿਹਲੜ ਬਾਰੇ ਬੋਲਿਆ ਤੇ ਕਿੱਦਾਂ ਅੱਗੇ ਡਿਫੈਂਸ ਬਣ ਕੇ ਅੱਗੇ ਖਲੋ ਗਿਆ ਵੀ ਕੋਈ ਬੋਲ ਕੇ ਵਿਖਾਵੇ ਸਾਡੇ ਮਹਾਂਪੁਰਖਾਂ ਬਾਰੇ। ਜਿੰਨੀਆਂ ਤੁਸੀਂ ਪਖੰਡੀਆਂ ਦੀਆਂ ਚਵਲਾਂ ਚੜ੍ਹਦੇ ਹੋ, ਜੇ ਕਿਤੇ ਗੁਰੂ ਦੇ ਚਰਨ ਝਾੜੇ ਹੁੰਦੇ ਸ਼ਾਇਦ ਤੁਹਾਡੇ ਘਰਾਂ ਦੀ ਰੂਪਰੇਖਾ ਅੱਜ ਹੋਰ ਹੁੰਦੀ। ਅਜੇ ਵੀ ਜਾਗ ਜਾਓ, ਮੈਂ ਗੁਰੂ ਦੀ ਹਜ਼ੂਰੀ ਵਿੱਚ ਕਹਿਣਾ, ਅਜੇ ਵੀ ਕੁਝ ਨਹੀਂ ਵਿਗੜਿਆ। ਸਵੇਰ ਦਾ ਭੁੱਲਿਆ ਕੋ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਗੁਰੂ ਦੇ ਘਰ ਵਿੱਚ ਕੀ ਨਹੀਂ ਹੈਗਾ। ਆਪਣੇ ਗੁਰੂ ਦੇ ਅੱਗੇ ਸਜਦਾ ਕਰੋ, ਗੁਰੂ ਦੀ ਬਾਣੀ ਖੁਦ ਪੜ੍ਹੋ। ਆਪਣੀਆਂ ਘਰਾਂ ਵਿੱਚ ਨਹੀਂ ਕਿਸੇ ਦੇ ਘਰ ਧੀ ਪੁੱਤ ਹੈਗਾ, ਕਿਸੇ ਪਖੰਡੀ ਕੋਲ ਜਾਣ ਦੀ ਲੋੜ ਨਹੀਂ। ਝੋਲੀ ਅੱਡੋ ਆਪਣੇ ਗੁਰੂ ਦੇ ਚਰਨਾਂ ਵਿੱਚ ਆਣ ਕੇ। ਨਾ ਆਪਣੀਆਂ ਧੀਆਂ ਪੁੱਤਾਂ ਦੀ ਇੱਜ਼ਤ ਨੂੰ ਜਾ ਕੇ ਪਖੰਡੀਆਂ ਕੋਲ ਨਿਲਾਮ ਕਰਾਓ। ਹੱਥ ਜੋੜ ਕੇ ਬੇਨਤੀ ਮੇਰੀ, ਤਰਲਾ ਤੁਹਾਡੇ ਅੱਗੇ। ਜਿਸ ਦਿਨ ਅਸੀਂ ਇਸ ਗੱਲ ਨੂੰ ਸਮਝ ਲਿਆ, ਸਾਡੀ ਜ਼ਿੰਦਗੀ ਜਿਉਣ ਦਾ ਤਰੀਕਾ ਵੱਖਰਾ ਹੋਏਗਾ। ਤੋ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ। ਆਪਣੇ ਸਾਧੂ ਗੁਰੂ ਨੂੰ ਮਿਲ ਕੇ ਇਹ ਨਗਰ ਸਾਫ਼ ਕਰ ਲਈਏ ਆਪਾਂ। ਜਦੋਂ ਨਗਰ ਸਾਫ਼ ਹੋ ਗਿਆ ਫਿਰ ਕੀ ਹੋਊਗਾ? ਨਸ ਵੰਜੋ ਕਿਲ ਵੇਖੋ ਘਰ ਤਾਂ ਘਰ ਆਇਆ। ਭਾਜੋ ਕਿਲ ਵੇਖੋ, ਹੁਣ ਇਸ ਘਰ ਦਾ ਮਾਲਕ ਆ ਗਿਆ, ਹੁਣ ਇਸ ਘਰ ਦੀ ਗੰਦਗੀ ਹੁਣ ਸਾਫ਼ ਹੋ ਜਾਣੀ ਆ। ਭਾਜੋ ਹੁਣ ਤੁਸੀਂ ਨਿਕਲ ਜਾਓ, ਇੱਥੇ ਤੁਹਾਡੀ ਨਹੀਂ ਚੱਲਣੀ ਹੁਣ। ਕਾਮ ਕ੍ਰੋਧ, ਜਦੋਂ ਰਾਤ ਨੂੰ ਸੌਣ ਲੱਗਿਆ ਸ਼ਬਦ ਪੜ੍ਹ ਕੇ ਸੌਂਦੇ ਹੋ ਨਾ ਸੋਲਾਂ ਸਾਹਿਬ ਦੀ ਬਾਣੀ ਦਾ, ਜਦੋਂ ਰਾਤ ਨੂੰ ਪੰਜ ਸ਼ਬਦ ਪੜ੍ਹ ਕੇ ਰਾਤ ਨੂੰ ਇੱਕ ਵਾਰੀ ਐ ਇਕਾਗਰ ਮਨ ਹੋ ਕੇ ਪੜ੍ਹਿਆ ਕਰੋ ਵੀ ਕਿੰਨੇ ਪਿਆਰੇ ਬਚਨ ਨੇ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਅੰਜਲੀ ਕਹਿੰਦੇ ਨੇ ਬੁੱਕ ਕਰਨਾ। ਆਪਣੀ ਜਿਹੜੀ ਅੰਜਲੀ ਆ ਨਾ, ਜਿਹੜਾ ਆਪਣਾ ਬੁੱਕ ਵਾ, ਜਿਵੇਂ ਆਪਾਂ ਇਦਾਂ ਹੱਥ ਨਹੀਂ ਕਰਦੇ ਕੁਝ ਲੈਣ ਲਈ, ਅੰਜਲੀ ਕਰਦੇ ਆ। ਕਹਿੰਦੇ ਆਪਣੀ ਅੰਜਲੀ ਕਰਨੀ ਆਪਣੇ ਗੁਰੂ ਅੱਗੇ, ਸਾਧੂ ਅੱਗੇ, ਇਹ ਦੁਨੀਆ ਦਾ ਸਭ ਤੋਂ ਵੱਡਾ ਪੁੰਨ ਆ।